आज सतलोक आश्रम खमाणों पंजाब की प्रदर्शनी में आए जिला नवांशहर के डॉन पब्लिक स्कूल के बच्चे। चलिए जानते हैं उनके अनुभव, उनको कैसा लगता है इस आध्यात्मिक प्रदर्शनी का दौरा करने के पश्चात।
ਬੇਟਾ, ਕੀ ਨਾਮ ਤੁਹਾਡਾ?
ਮੇਰਾ ਨਾਮ ਮਨਵੀਰ ਸਿੰਘ ਆ। ਅਸੀਂ ਚੱਕਦਾਨੇ ਡਾਨ ਪਬਲਿਕ ਸਕੂਲ ਰੋਪੜ ਤੋਂ ਆਏ ਹਾਂ।
ਠੀਕ ਹੈ, ਕਿਹੜੇ ਜ਼ਿਲ੍ਹੇ ਤੋਂ ਆਏ ਤੁਸੀਂ?
ਅਸੀਂ ਨਵਾਂਸ਼ਹਿਰ ਜ਼ਿਲ੍ਹੇ ਤੋਂ।
ਤੇ ਤੁਸੀਂ ਪ੍ਰਦਰਸ਼ਨੀ 'ਚ ਆਏ ਹੋ, ਤੁਹਾਨੂੰ ਕੀ ਇੱਥੇ ਨਵਾਂ ਦੇਖਣ ਨੂੰ ਮਿਲਿਆ?
ਸਾਨੂੰ ਇੱਥੇ ਦੁਨੀਆ ਦੇ ਸੱਚ ਝੂਠ ਦਾ ਪਤਾ ਲੱਗਿਆ ਆ ਕਿ ਦੁਨੀਆ 'ਚ ਕੀ ਚੱਲ ਰਿਹਾ ਹੈ, ਉਹ ਸੱਚ ਆ ਕਿ ਝੂਠ। ਇੱਥੇ ਸਾਨੂੰ ਕਈ ਪਖੰਡੀਆਂ ਬਾਰੇ ਪਤਾ ਲੱਗਿਆ, ਜਿਨ੍ਹਾਂ ਨੂੰ ਲੋਕ ਆਪਣਾ ਗੁਰੂ ਧਾਰਨ ਕਰ ਲੈਂਦੇ ਹਨ, ਪਰ ਅੱਜ ਸਾਨੂੰ ਉਹਨਾਂ ਦੀ ਸੱਚਾਈ ਪਤਾ ਲੱਗੀ ਆ।
ਠੀਕ ਹੈ, ਤੇ ਹੋਰ ਤੁਸੀਂ ਕਿਹੜੇ ਕਿਹੜੇ ਚਿੱਤਰ ਦੇਖੇ ਇੱਥੇ?
ਅਸੀਂ ਇੱਥੇ ਬ੍ਰਹਮੰਡ ਦੇਖਿਆ ਕਿ ਬ੍ਰਹਮੰਡ ਵਿੱਚ ਕਿਹੜੇ ਕਾਲ ਕਿੱਦਾਂ ਕਿੰਨੇ ਬੰਦੇ ਮਰਦੇ ਹਨ ਤੇ ਕਿੰਨੇ ਹੀ ਜਿੰਦਾ ਹੁੰਦੇ ਹਨ।
ਠੀਕ ਹੈ। ਬੇਟਾ, ਹੋਰ ਤੁਸੀਂ ਕੀ ਕੀ ਦੇਖਿਆ ਇੱਥੇ ਆ ਕੇ?
ਸਾਨੂੰ ਇਹ ਪਤਾ ਲੱਗਿਆ ਕਿ ਇੱਥੇ ਗੁਰੂ ਧਾਰਨਾ ਬਹੁਤ ਜ਼ਰੂਰੀ ਹੈ, ਜਿੱਦਾਂ ਗੁਰੂ ਨਾਨਕ ਦੇਵ ਜੀ ਨੇ ਕਬੀਰ ਜੀ ਨੂੰ ਆਪਣਾ ਗੁਰੂ ਧਾਰਨ ਕੀਤਾ ਸੀਗਾ। ਗੁਰੂ ਧਾਰਨਾ ਜ਼ਿੰਦਗੀ 'ਚ ਬਹੁਤ ਜ਼ਰੂਰੀ ਆ, ਜਿੱਦਾਂ ਹੁਣ ਅਸੀਂ ਆਪਣੇ ਟੀਚਰਾਂ ਨੂੰ ਗੁਰੂ ਧਾਰਦੇ ਹਾਂ।
ਤੇ
ਸਾਨੂੰ ਪਤਾ ਲੱਗਿਆ ਜੇ ਅਸੀਂ ਬਾਬਾ ਆਪਣੇ ਗੁਰੂ ਜੀ ਨੂੰ ਮੰਨਾਂਗੇ, ਰਾਮਪਾਲ ਜੀ ਮਹਾਰਾਜ ਨੂੰ ਮੰਨਾਂਗੇ, ਤਾਂ ਸਾਨੂੰ 84 ਲੱਖ ਜੂਨਾਂ ਨਹੀਂ ਭੋਗਣੀਆਂ ਪੈਣੀਆਂ, ਸਾਨੂੰ ਦੁਬਾਰਤੀ ਮਾਨਵ ਜਨਮ ਮਿਲੂਗਾ।
ਤੁਹਾਡੇ ਤੋਂ ਕੁਐਸਚਨ ਇਹ ਆ ਕਿ ਅੱਜ ਕੱਲ੍ਹ ਦੇ ਟਾਈਮ ਤੇ ਜਿੰਨੇ ਵੀ ਲੋਕ, ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਆ, ਉਹ ਫਿਲਮਾਂ ਦੇਖਣਾ, ਮੂਵੀ ਦੇਖਣਾ, ਪਾਰਕ 'ਚ ਘੁੰਮਣਾ ਪਸੰਦ ਕਰਦੀ ਆ। ਤੁਸੀਂ ਅੱਜ ਇੱਥੇ ਇੱਕ ਧਾਰਮਿਕ ਸਥਲ ਤੇ ਆਏ ਹੋ।
ਇਹ ਸਾਨੂੰ ਸਾਡੇ ਮੈਮ, ਪ੍ਰਿੰਸੀਪਲ ਮੈਮ ਲੈ ਕੇ ਆਏ ਆ, ਕਿਉਂਕਿ ਉਹ ਬਾਬਾ ਰਾਮਪਾਲ ਜੀ ਨੂੰ ਮੰਨਦੇ ਆ ਤੇ ਸਾਨੂੰ ਵੀ ਇੱਥੇ ਆ ਕੇ ਬਾਬਾ ਜੀ ਵੱਲ ਬਹੁਤ ਅਟਰੈਕਸ਼ਨ ਹੋਈ ਆ ਤੇ ਅਸੀਂ ਬਾਬਾ ਜੀ ਨੂੰ ਹੁਣ ਮੰਨਾਂਗੇ। ਹੋਰ ਬਾਕੀ ਬੱਚੇ ਵੀ ਜਿਹੜੇ ਵੀ ਵੀਡੀਓ ਦੇਖ ਰਹੇ ਆ, ਉਹ ਵੀ ਇੱਥੇ ਆਣ ਤੇ ਬਾਬਾ ਜੀ ਦੇ ਬਾਰੇ ਹੋਰ ਵੀ ਵੱਧ ਜਾਣਨ।
ਇਸ ਦੇ ਵਿੱਚ ਹੋਰ ਕੀ ਕੀ ਨਵੀਂ ਚੀਜ਼ ਦੇਖੀ?
ਜੀ, ਇੱਥੇ ਵੇਦ ਪੁਰਾਣ ਅਸੀਂ ਕਦੇ ਵੀ ਨਹੀਂ ਦੇਖੇ ਸੀ। ਉੱਦਾਂ ਸੁਣੇ ਸੀ ਕਿ ਹਾਂ, ਬਹੁਤ ਮੋਟੇ ਮੋਟੇ ਹੁੰਦੇ ਹਨ, ਬਹੁਤ ਵੱਡੇ ਹੁੰਦੇ ਹਨ ਤੇ ਇਹਨਾਂ ਵਿੱਚ ਬਹੁਤ ਸਾਰੇ ਗੁਰੂਆਂ ਜੀ, ਮਾਤਾ, ਸ਼ਿਵ ਜੀ, ਵਿਸ਼ਵਕਰਮਾ ਜੀ ਦੇ ਬਾਰੇ ਹੈਗਾ ਸੀ ਲਿਖਿਆ। ਅੱਜ ਅਸੀਂ ਉਹਨਾਂ ਨੂੰ ਦੇਖਿਆ, ਪੜ੍ਹਿਆ ਤੇ ਸਮਝਿਆ ਤੇ ਬਾਕੀਆਂ ਨੂੰ ਵੀ ਸਮਝਣਾ, ਪੜ੍ਹਨਾ ਤੇ ਦੇਖਣਾ ਚਾਹੀਦਾ ਹੈ, ਘੁੰਮਣਾ ਚਾਹੀਦਾ ਹੈ ਇੱਥੇ ਆ ਕੇ ਕਿ ਇੱਥੇ ਕਿਆ ਕਿਆ ਹੈ ਤੇ ਕਿਆ ਕਿਆ ਨਹੀਂ।
ਠੀਕ ਹੈ, ਓਕੇ।
ਸਾਹਿਬ ਸਤਿਗੁਰਦੇਵ ਕੀ ਜੈ।